ਭੱਜਣ ਵਾਲੇ ਨੂੰ ਧਰਤੀ, ਉੱਡਣ ਵਾਲੇ ਨੂੰ ਅਸਮਾਨ, ਇਹ ਸਾਨੂੰ ਦੋਵੇਂ ਚਾਹੀਦੇ ਨੇ। ਜਿੱਥੇ ਵੀ ਮਿਲਣਗੇ, ਜਿਵੇਂ ਵੀ ਮਿਲਣਗੇ, ਅਸੀਂ ਛੱਡਣੇ ਥੋੜੇ ਆ।
ਕੱਲ ਗੋਲੀ ਮਾਰਦਾ ਮੁੰਡਾ ਇੱਕ ਦੇਖਿਆ ਜਿਹਦੇ ਵਰਦੀ ਵੀ ਨਹੀਂ ਪਾਈ ਹੋਈ ਸੀ।
ਇਹਨਾਂ ਦਾ ਲੱਖਾਂ ਦਾ ਡਰੋਨ 5 ਰੁਪਈਆਂ ਦੇ ਪਤੰਗ ਨਾਲ ਲਾਇਆ।
ਲਿਆ ਕੱਲ।
ਮੇਰੇ ਕੋਲੇ 150 ਦਾ ਜੁਗਾੜ ਹੈ ਜੀ। ਇਹ ਵਰਦੀਆਂ ਪਾੜ ਕੇ, ਇਹ ਬੰਦੂਕਾਂ ਸਿੱਟ ਕੇ 20 ਮਿੰਟਾਂ 'ਚ ਭੱਜ ਜਾਣਗੇ ਜੇ ਮੈਂ ਉਹ ਜੁਗਾੜ ਲਾ ਦਾਂ। ਮੈਂ ਕਹਿੰਦਾ ਸਾਰੇ ਪਰਾਂ ਭੱਜ ਜਾਓ, ਮੈਨੂੰ ਉਹ 150 ਦਾ ਜੁਗਾੜ ਲਾ ਦੇਣ ਦਿਓ। ਜੇ 20 ਮਿੰਟਾਂ 'ਚ ਵਰਦੀਆਂ ਪਾੜ ਕੇ, ਰਾਫਲਾਂ ਸਿੱਟ ਕੇ ਨਾ ਭੱਜੇ। ਜੇ ਆਗੂ ਕਹਿੰਦੇ ਆ ਵੀ ਬੈਰੀਕੇਡ ਤੋੜਨਾ, ਤੋੜਾਂਗੇ, ਜਾਨਾਂ ਦੇਵਾਂਗੇ, ਸ਼ਹੀਦੀਆਂ ਪਾਵਾਂਗੇ। ਜੇ ਮੁੰਡਿਓ ਬੈਰੀਕੇਡ ਵੀ ਨਹੀਂ ਨਾ ਤੋੜਨਾ, ਤਾਂ ਇਹਨਾਂ ਦੇ ਭਾਰਤਮਾਲਾ ਰੋਡ ਨੂੰ ਜਾ ਕੇ ਜਾਮ ਕਰਾਂਗੇ।
ਇਹ ਕਿਸਾਨ ਆਗੂ ਨੇ ਜੀ, ਲਗਭਗ ਜਿਹੜੀ ਗੱਲ ਹੈ ਤੈਅ ਕੀਤਾ ਹੋਇਆ ਕਿ ਅੱਜ ਜਿਹੜੀ 5 ਵਜੇ ਤੱਕ ਮੀਟਿੰਗ ਹੈ, ਉੱਥੇ ਤੱਕ ਵੇਟ ਕੀਤੀ ਜਾਊਗੀ। ਤਾਂ ਕੁਛ ਨਾ ਕੁਛ ਥੋੜਾ ਜਿਹਾ ਹੋ ਜਾਂਦਾ ਹੈ ਕਿ ਜਦੋਂ ਜੈਕਾਰੇ ਲੱਗਦੇ ਨੇ, ਥੋੜਾ ਜਿਹਾ ਮੂਡ ਜਿਹਾ ਬਣ ਜਾਂਦਾ, ਪਰ ਇਹਨਾਂ ਨੂੰ ਪਤਾ ਹੈ ਅੱਜ, ਇਹਨਾਂ ਨੂੰ ਪਤਾ ਹੈ ਕਿ ਅੱਜ ਅੱਗੇ ਨਹੀਂ ਵਧਣਾ। ਇਹ ਦੇਖੋ, ਇਸੇ ਤਰੀਕੇ ਦੇ ਨਾਲ ਬਣ ਜਾਂਦੀ ਹੈ ਗੱਲਬਾਤ, ਪਰ ਜਾਬਤੇ 'ਚ ਨੇ ਅੱਜ ਕਿਸਾਨ ਆਗੂ ਕਹਿ ਰਹੇ ਨੇ ਕਿ ਸਾਰਿਆਂ ਨੂੰ ਇਹ ਜਾਬਤੇ 'ਚ ਅੱਜ ਰਹਿਣ ਦੀ ਸ਼ਾਮ ਤੱਕ ਦੀ ਬੇਨਤੀ ਕੀਤੀ ਗਈ ਹੈ, ਮੰਗ ਰਹੇ ਨੇ। ਬਾਈ ਕੁਝ ਕਹਿਣਾ ਚਾਹੁੰਦਾ ਬਾਈ?
ਅਸੀਂ ਜਾਬਤੇ ਦੇ ਵਿੱਚ ਆ, ਕਿਸਾਨ ਆਗੂਆਂ ਦੇ ਕਹਿਣੇ ਦੇ ਵਿੱਚ ਆ ਜੀ। ਅਗਰ ਜੇ ਸਾਨੂੰ ਇਹ ਐਮਐਸਪੀ ਨਹੀਂ ਦਿੰਦੇ, ਤਿੰਨੇ ਕਾਲੇ ਕਾਨੂੰਨ ਰੱਦ ਨਹੀਂ ਕਰਦੇ, ਇਹ ਕਰਜ਼ਾ ਮੁਕਤ ਨਹੀਂ ਕਰਦੇ, ਡਰੋ ਨਾ ਜਵਾਨੋ, ਆਪਣੇ ਕੋਲੇ ਬਹੁਤ ਵਧੀਆ ਤਰੀਕਾ ਹੈ। ਇਹਨਾਂ ਨੇ ਭਾਰਤਮਾਲਾ ਰੋਡ ਬਣਾਇਆ ਹੋਇਆ ਹੈ, ਉਹਦੇ ਉੱਤੋਂ ਦੀ ਆਪਾਂ ਨਹੀਂ ਲੰਘਣਾ। ਨਾ ਪੰਜਾਬ ਦਾ ਕਿਸਾਨ ਲੰਘੇ, ਨਾ ਹਰਿਆਣੇ ਦਾ ਲੰਘੇ, ਨਾ ਯੂਪੀ ਦਾ ਲੰਘੇ, ਨਾ ਬਿਹਾਰ ਦਾ ਲੰਘੇ, ਨਾ ਗੁਜਰਾਤ ਦਾ ਲੰਘੇ। ਭਾਰਤਮਾਲਾ ਰੋਡ ਦੇ ਉੱਤੋਂ ਦੀ ਫਿਰ ਕਣਕ ਦੇ ਟਰੱਕ ਤੇ ਚੌਲ ਦੇ ਟਰੱਕ ਲੰਘਣ ਆਪਾਂ ਅਡਾਨੀ ਤੇ ਅੰਬਾਨੀ ਦੇ ਵੀ ਨਹੀਂ ਦੇਣੇ। ਇਹ ਬੈਰੀਗੇਟ ਟੁੱਟੂਗੀ ਸਰ। 5 ਵਜੇ ਤੱਕ ਅੱਜ ਮੀਟਿੰਗ ਬੁਲਾਈ ਹੈ ਮੋਦੀ ਸਰਕਾਰ ਨੇ, ਮੋਦੀ ਸਰਕਾਰ ਦੇ ਖੇਤੀਬਾੜੀ ਮੰਤਰੀ ਨੇ। ਸ਼ਾਂਤਪੂਰਵਕ ਤਰੀਕੇ ਸੇ ਜੇ ਮੰਨਦੇ ਨੇ, ਇਹ ਸਾਡੀਆਂ ਸ਼ਰਤਾਂ ਮੰਨਦੇ ਨੇ, ਇਹ ਕਾਨੂੰਨ ਰੱਦ ਹੁੰਦੇ, ਅਸੀਂ ਸ਼ਾਂਤੀ ਨਾਲ ਸਰ ਘਰੇ ਵਗ ਜਾਂਗੇ। ਫਿਰ ਜੇ ਨਹੀਂ ਮੰਨਦੇ, ਜੇ ਆਗੂ ਕਹਿੰਦੇ ਆ ਵੀ ਬੈਰੀਗੇਡ ਤੋੜਨਾ, ਤੋੜਾਂਗੇ, ਜਾਨਾਂ ਦੇਵਾਂਗੇ, ਸ਼ਹੀਦੀਆਂ ਪਾਵਾਂਗੇ। ਜੇ ਮੁੰਡਿਓ ਬੈਰੀਗੇਡ ਵੀ ਨਹੀਂ ਨਾ ਤੋੜਨਾ, ਤਾਂ ਇਹਨਾਂ ਦੇ ਭਾਰਤਮਾਲਾ ਰੋਡ ਨੂੰ ਜਾ ਕੇ ਜਾਮ ਕਰਾਂਗੇ।
ਠੀਕ ਹੈ, ਉਹ ਬਾਅਦ ਦੀ ਤੁਸੀਂ ਰਣਨੀਤੀ ਤਿਆਰ ਹੈ ਤੁਹਾਡੀ?
ਤਿਆਰ ਹੈ ਜੀ, ਦੇਸੀ ਜੁਗਾੜ ਸਾਡਾ ਇਹ ਵੀ ਤਿਆਰ ਹੈ। ਇਹਨਾਂ ਦਾ ਲੱਖਾਂ ਦਾ ਡਰੋਨ 5 ਰੁਪਈਆਂ ਦੇ ਪਤੰਗ ਨਾਲ ਲਾਇਆ।
ਲਿਆ ਕੱਲ।
ਮੇਰੇ ਕੋਲੇ 150 ਦਾ ਜੁਗਾੜ ਹੈ ਜੀ। ਇਹ ਵਰਦੀਆਂ ਪਾੜ ਕੇ, ਇਹ ਬੰਦੂਕਾਂ ਸਿੱਟ ਕੇ 20 ਮਿੰਟਾਂ 'ਚ ਭੱਜ ਜਾਣਗੇ ਜੇ ਮੈਂ ਉਹ ਜੁਗਾੜ ਲਾ ਦਾਂ। ਪਰ ਮੈਨੂੰ ਉਹ ਜੁਗਾੜ ਦੀ ਆਗੂ, ਉਹ ਜੁਗਾੜ ਦੀ ਕੋਈ ਪਰਮਿਸ਼ਨ ਨਹੀਂ।
ਆਗਿਆ, ਪਰਮਿਸ਼ਨ ਨਹੀਂ ਦਿੰਦੇ।
ਉਹ ਜੁਗਾੜ ਕੋਈ ਜ਼ਹਿਰ ਨਹੀਂ ਹੈਗੀ। ਉਹ ਜੁਗਾੜ ਨਾਲ ਕਿਸੇ ਦੀ ਕੋਈ ਮੌਤ ਨਹੀਂ ਹੁੰਦੀ। ਉਹ ਜੁਗਾੜ ਐਸਾ ਹੈ, ਇਹ ਵਰਦੀਆਂ ਲਾਹ ਕੇ ਬੰਦੂਕਾਂ ਸੁੱਟ ਕੇ ਭੱਜ ਜਾਣਗੇ, ਭੱਜ ਜਾਣਗੇ, ਕਿਉਂਕਿ ਸਿੰਘਾਂ ਕੋਲੇ ਜੁਗਾੜ ਬੜੇ ਆ ਜੀ। ਕੋਈ ਗੋਰਾ ਆਇਆ ਸੀ, ਉਹਦੀ ਗੱਡੀ ਖਰਾਬ ਹੋ ਗਈ, ਕਹਿੰਦੇ ਵੀ ਤੇਰੀ ਗੱਡੀ 'ਚ ਤਾਂ ਵਿਦੇਸ਼ੀ ਪੁਰਜੇ ਪੈਣਗੇ, ਪਰ ਆਪਣੀ ਪੰਜਾਬੀ ਸਰਦਾਰ ਨੇ ਘਰ ਦਾ ਜੁਗਾੜ ਬਣਾ ਕੇ ਉਹਦੀ ਗੱਡੀ ਉਸੇ ਦੇਸੀ ਜੁਗਾੜ ਨਾਲ ਵਿਦੇਸ਼ਾਂ ਦੇ ਵਿੱਚ ਭਜਾ ਦਿੱਤੀ। ਕਿਉਂਕਿ ਜਦੋਂ ਸਾਡਾ ਗੁਰੂ ਚਮਕੌਰ ਦੀ ਜੰਗ ਲੜਿਆ, 40 ਸਿੰਘ 10 ਲੱਖ ਦਾ ਮੁਕਾਬਲਾ ਸਾਡੇ ਗੁਰੂ ਨੇ ਜੁਗਾੜ ਨਾਲ ਕੀਤਾ ਸੀ, ਪੰਜ ਪੰਜ ਦੇ ਜਥੇ ਭੇਜ ਕੇ। ਮੈਂ ਕਹਿੰਦਾ ਸਾਰੇ ਪਰਾਂ ਭੱਗ ਜਾਓ, ਮੈਨੂੰ ਉਹ 150 ਦਾ ਜੁਗਾੜ ਲਾ ਦੇਣ ਦਿਓ। ਜੇ 20 ਮਿੰਟਾਂ 'ਚ ਵਰਦੀਆਂ ਪਾੜ ਕੇ ਰਾਫਲਾਂ ਸਿੱਟ ਕੇ ਨਾ ਭੱਜੇ ਤਾਂ ਮੈਨੂੰ ਨੀਵੇਂ ਥਾਂ ਖੜਾ ਦਿਓ ਜੀ।
ਇਹੀ ਜੀ ਕਿਹੜੀ ਚੀਜ਼ ਹੈ ਉਹ? ਕਿਤੇ ਮੱਖੀਆਂ ਮੁੱਖੀਆਂ ਭਰਿੰਡਾ ਭਰੁੰਡਾ ਤਾਂ ਨਹੀਂ ਇਕੱਠੀਆਂ ਕਰੀ?
ਨਾ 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 ਜੀ, ਨਾ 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 ਜੀ, ਨਾ ਨਾ ਜੀ। ਉਹ ਤਾਂ ਜਿਵੇਂ ਇਹ ਸਾਡੇ ਤੇ ਕੈਮੀਕਲ ਸਿੱਟਦੇ ਨੇ ਅੱਥਰੂ ਗੈਸ ਦੇ ਗੋਲਿਆਂ 'ਚ ਪਾ ਕੇ, ਪਾਣੀ ਦੇ ਬਛਾਰਾਂ 'ਚ, ਮੇਰੇ ਕੋਲੇ ਵੀ ਉਹ ਬਛਾਰ ਹੈ, ਮੈਂ ਵੀ ਪਾਣੀ 'ਚ ਪਾ ਕੇ ਸਿੱਟਣੀ ਐ ਬਸ।
ਸਿੱਟਣਾ ਹੀ ਆ ਉਧਰ ਤੱਕ ਹੈ।
ਜਿਹੜੇ ਤੇ ਇੱਕ ਬੂੰਦ ਪੈ ਗਈ, ਚਮੜੀ ਨੂੰ ਪਾੜਦਾ ਹੋਇਆ, ਵਰਦੀਆਂ ਨੂੰ ਲਾਹੁੰਦਾ, ਬੰਦੂਕਾਂ ਨੂੰ ਸੜਦਾ ਹੋਇਆ ਭੱਜੂਗਾ। ਮੈਂ ਕਹਿੰਦਾ ਜੇ ਕਰਦਾ ਵਧੀਆ, ਨਾਲੇ ਤਾਂ ਇਹਨਾਂ ਦੇ ਅਸਲਾ ਹੱਥ ਚ।
ਪਰ ਐ ਆ ਵੀ ਪਰਮਿਸ਼ਨ ਲੈ ਕੇ ਹੀ ਕਰਿਓ, ਹਥਿਆਰ ਤੁਹਾਡਾ ਬਾਹਲਾ ਖਤਰਨਾਕ ਲੱਗਦਾ।
ਕਰਿਓ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਬਾਈ ਜੀ, ਤੁਹਾਨੂੰ ਬਾਈ ਨੇ ਬਾਕੀ ਸਾਰੀ ਸੱਚਾਈ ਦੱਸ ਹੀ ਦਿੱਤੀ ਏ। ਜੇ ਪੰਜਾਬੀਆਂ ਦਾ ਇੱਕ ਵਾਰੀ ਹੱਥ ਫਿਰ ਗਿਆ, ਇਹ ਪੰਗਾ ਲੈਣੋਂ ਭੁੱਲ ਜਾਣਗੇ। ਹਾਂਜੀ, ਇੱਕ ਵਾਰੀ ਛੁੱਟੀ ਸਾਨੂੰ ਮਿਲ ਜੇ, ਇੱਕ ਮਿੰਟ 'ਚ ਫੱਟੇ ਚੁੱਕ ਦਿਆਂਗੇ।
ਅੱਛਾ, ਇੱਕ ਕੱਲ ਵੀ ਦੇਖਿਆ ਸੀ, ਇੱਕ ਵੀਡੀਓ ਜੀ ਬੜੀ ਵਾਇਰਲ ਹੋਈ ਸੀ, ਕੋਈ ਇਹਨਾਂ ਦਾ ਹੀ ਸੀਗਾ, ਹਰਿਆਣੇ ਦਾ ਕੋਈ, ਉਹ ਬੜੇ ਗਲਤ ਇਸ਼ਾਰੇ ਕਰਦਾ ਸੀਗਾ, ਸ਼ਾਇਦ ਤੁਸੀਂ ਦੇਖੀ ਹੈ ਜਾਂ ਨਹੀਂ।
ਹਾਂਜੀ ਹਾਂਜੀ ਹਾਂਜੀ।
ਉਹ ਮਿਡਲ ਫਿੰਗਰ ਦਿਖਾ ਰਿਹਾ ਸੀਗਾ, ਉਹ ਉੱਤੇ ਖੜਾ।
ਉਹਨੇ ਸਰ ਸਾਨੂੰ ਸਪੀਕਰ 'ਚ ਗਾਲਾਂ ਕੱਢੀਆਂ।
ਹਾਂ,
ਮੈਂ 800 ਰੁਪਿਆ ਲਾ ਕੇ ਕਿਸੇ ਮੁੰਡੇ ਤੋਂ ਮੈਂ ਵੀ ਮੰਗਾਇਆ। ਮੈਂ
ਤੁਹਾਨੂੰ ਕੀ ਲੱਗਦਾ ਵੀ ਇਹ ਟ੍ਰੇਨਿੰਗ ਇਹ ਵੀ ਦਿੰਦੀ ਹੈ ਉੱਥੇ ਜਿਹੜੀ?
ਇਹ ਸਰ ਸੀਆਰਪੀਐਫ ਦੇ ਜਵਾਨ ਨਹੀਂ ਹੈਗੇ ਇਹ, ਇਹ ਤਾਂ ਸੰਘ ਦੇ ਬੰਦੇ ਐ, ਆਰਐਸਐਸ ਦੇ ਬੰਦੇ ਐ। ਇਹਨਾਂ ਨੂੰ ਮੋਦੀ ਨੇ ਵਰਦੀਆਂ ਪਵਾਈਆਂ ਹੋਈਆਂ ਨੇ। ਜਿਹੜਾ ਸਹੀ ਫੌਜੀ ਹੈ, ਸਹੀ ਦੇਸ਼ ਦਾ ਜਵਾਨ ਹੈ, ਜਿਹੜਾ ਕਿਸਾਨ ਤੇ ਮਜ਼ਦੂਰ ਦਾ ਖਾਣਾ ਖਾਂਦਾ ਹੈ, ਉਹ ਕਦੇ ਗੋਲੀਆਂ ਨਹੀਂ ਸਰ ਸਿੱਧੀਆਂ ਮਾਰਦਾ। ਇਹਨਾਂ ਨੇ ਰਾਤ ਰੌਕਟ ਵੀ ਮਾਰਿਆ ਜੀ, ਜਿਹਨੇ ਟੀਨਾਂ ਪਾੜੀਆਂ ਨੇ। ਸਿੰਘ ਕੋਲੇ ਆ, ਇੱਕ ਨਿਹੰਗ ਸਿੰਘ ਕੋਲੇ, ਉਹ ਦਿਖਾਵਾਂਗੇ, ਮੂਹਰੋਂ ਤਿੱਖਾ ਜਿਹਾ ਜਿਵੇਂ ਜਹਾਜ਼ ਹੁੰਦਾ ਜੀ, ਉਹ ਮਾਰਿਆ ਰਾਤ। ਰਾਤ ਇਹਨਾਂ ਨੇ ਪੂਰੀ ਮਤਲਬ 315 ਦੇ ਫਾਇਰ ਵੀ ਕੀਤੇ ਐ, ਪਰ ਇਹ ਗੁਰੂ ਦੀ ਫੌਜ ਡਰਨ ਵਾਲੀ ਨਹੀਂ ਹੈਗੀ ਜੀ।
ਬਾਈ ਜੀ, ਜੋ ਮਰਜ਼ੀ ਕਰ ਲੈਣ, ਭਾਵੇਂ ਸਾਡੀ ਜਾਨ ਵੀ ਚਲੀ ਜਾਏ, ਅਸੀਂ ਪਿੱਛੇ ਨਹੀਂ ਹਟਦੇ, ਪਹੁੰਚਾਂਗੇ ਦਿੱਲੀ।
ਮੈਂ ਕਹਿੰਦਾ ਜੇ ਮੈਂ ਜੁਗਾੜ ਮੇਰਾ ਲੱਗ ਜੇ ਨਾ ਜੀ, ਨਾ ਤਾਂ ਕੋਈ ਅੱਥਰੂ ਗੈਸ ਦਾ ਗੋਲਾ, ਨਾ ਕੋਈ ਸਿੱਧੀ ਗੋਲੀ, ਨਾ ਕੋਈ ਰਾਕਟ ਲਾਂਚਰ। ਮੈਂ ਕਹਿੰਦਾ ਇਹ ਬਾਈ 10 ਕਿਲੋਮੀਟਰ ਤੱਕ ਇੱਥੇ ਹੋਣੇ ਨਹੀਂ ਤੁਹਾਨੂੰ।
ਠੀਕ ਹੈ।
ਇਹ ਤਾਂ ਬਾਣਾ ਚਾਹੇ ਲਿਟਣਗੇ ਜਿਵੇਂ ਕੀੜੀਆਂ ਲੜਦੀਆਂ ਹੁੰਦੀਆਂ ਨੇ।
ਸੋ ਬਸ ਫਰਕ ਇੰਨਾ ਕੁ ਹੈ ਕਿ ਕਿਸਾਨ ਆਗੂ ਹਜੇ ਦੇ ਨਹੀਂ ਰਹੇ ਪਰਮਿਸ਼ਨ।
ਪੰਜਾਬ ਨਾਲ ਪੰਗਾ ਲਿਆ ਜੀ, ਪੰਜਾਬ ਨਾਲ ਪੰਗਾ ਲਿਆ, ਇਹਨਾਂ ਨੂੰ ਮਹਿੰਗਾ ਪਏਗਾ।
ਸੋ
ਜਿੱਥੇ ਵੀਰ ਪੰਜਾਬ ਖੜ ਗਿਆ ਤੇ ਖੜ ਹੀ ਗਿਆ, ਫੇਰ ਨਹੀਂ ਉੱਥੋਂ ਭੱਜਦਾ ਵੀਰ ਬਸ।
ਨਹੀਂ, ਉਹ ਤਾਂ ਖੜਾ ਹੀ ਆ, ਦੇਖ ਰਹੇ ਆ ਨਾ।
ਹਾਂ ਹਾਂ,
ਸਹੀ ਹੈ। ਸੋ ਇਹ ਨਜ਼ਾਰਾ ਹੈ ਜੀ ਸ਼ੰਭੂ ਬਾਰਡਰ ਦਾ। ਅਸੀਂ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੋਸ਼ ਪੂਰਾ ਆ, ਕਿਉਂਕਿ ਹੁਣ ਸਵੇਰ ਦੀ ਰੋਟੀ ਪਾਣੀ ਖਾਧੀ ਹੋਈ ਆ, ਢਿੱਡ ਢੁੱਡ ਵਾਲਾ ਕੰਮ ਓਕੇ ਆ, ਤੇ ਬਾਕੀ ਜਿਹੜਾ ਗੱਲ ਹੈ ਨਾ,
ਹਾਂਜੀ ਹਾਂਜੀ,
ਗੁਰੂ ਦਾ ਲੰਗਰ ਚੱਲੀ ਜਾਂਦਾ ਪੂਰਾ
ਹਾਂ ਹਾਂ,
ਬਿਲਕੁਲ ਚੱਲੀ ਜਾਂਦਾ ਜੀ।
ਜੀ, ਪੂਰਾ ਗੁਰੂ ਦਾ ਲੰਗਰ ਚੱਲੀ ਜਾਂਦਾ।
ਇਹੀ ਹੁੰਦਾ ਕਿ ਸਵੇਰੇ ਬਾਈ ਜੰਗਲ ਪਾਣੀ ਜਾਣਾ, ਰੋਟੀ ਰੋਟੀ ਖਾ ਲਈ।
ਹਾਂ ਜੀ ਹਾਂ ਜੀ, ਮੈਂ ਤਾਂ ਇਹਨਾਂ ਨੂੰ ਵੀ ਕਹਿਣਾ ਵੀ ਤੁਸੀਂ ਕੱਲ ਵੀ ਸਾਡੀ ਰੋਟੀ ਖਾਧੀ, ਦੁਪਹਿਰੇ ਵੀ ਖਾਧੀ, ਸ਼ਾਮ ਨੂੰ ਵੀ ਖਾਧੀ, ਸਾਨੂੰ ਗੋਲੀਆਂ ਦਿੱਤੀਆਂ, ਉਹ ਵੀ ਤੁਸੀਂ ਹੁਣ ਵੀ ਖਾ ਲਓ।
ਵੀ। ਪਰ ਹਾਂਜੀ, ਗਈ ਹੈ, ਕਿਉਂਕਿ ਕਿਸਾਨ ਤੇ ਮਜ਼ਦੂਰ ਦੀ ਖੇਤੀ ਦੇ ਰਾਹੀਂ ਕਿਰਤ ਕੀਤੀ ਹੋਈ ਇਹਨਾਂ ਦੇ ਢਿੱਡ 'ਚ ਬੁਰਕੀ ਜਾਂਦੀ ਹੈ ਰੋਟੀ।
ਅੱਛਾ, ਕੱਲ ਖਵਾਈ ਰੋਟੀ ਉਹਨਾਂ ਨੂੰ? ਪਰਸੋਂ ਕਹਿੰਦੇ ਸੀ, ਕਹਿੰਦੇ ਇੱਕ ਮੁੰਡਾ ਇਦਾਂ ਹੀ ਪੁੱਛਣ ਗਿਆ ਸੀ ਰੋਟੀ ਤੇ ਉਹਨੂੰ ਕੁੱਟਿਆ ਕਹਿੰਦੇ
ਤਾਂ ਉਹਨੂੰ ਹਾਂ, ਕੁੱਟੀਆਂ, ਰਬੜ ਦੀਆਂ ਗੋਲੀਆਂ ਮਾਰੀਆਂ ਜੀ।
ਬਾਈ ਇਹ
ਪਰ ਇਹਨਾਂ ਨੂੰ
ਇੱਕ ਰਾਤੀ ਵੀ ਗਿਆ ਸੀ, ਉਹ ਮੁੜ ਆਇਆ ਸੀ।
ਗੁਜਰਾਤ ਤੋਂ ਲੈ ਗਏ ਆ, ਇਹ ਕੋਈ ਲੋਕਲ ਬੰਦਾ ਨਹੀਂ ਇੱਥੇ, ਇਹ ਸਭ ਗੁਜਰਾਤੀ ਲੈ ਗਏ ਆ। ਮੇਰੇ ਕੋਲ ਹਰਿਆਣਾ ਦੇ ਨੇੜੇ ਮੇਰੇ ਪਿੰਡ ਹੈ ਤੇ ਹਰਿਆਣਾ ਵਾਲੇ ਪੁਲਿਸ ਵਾਲਿਆਂ ਵਾਲੇ ਵੀ ਗੱਲ ਹੋਈ, ਬਾਈ ਅਸੀਂ ਨਹੀਂ ਅਤਿਆਚਾਰ ਕਰ ਸਕਦੇ ਕਿ ਤੁਸੀਂ ਸਾਡੇ ਹੀ ਬੱਚੇ ਹੋ, ਅਸੀਂ ਸਾਡੇ ਹੀ ਬਾਪ ਹੈ। ਇਹ ਜਿਹੜੀ ਸਾਰੀ ਫੋਰਸ ਹੈ ਗੁਜਰਾਤ ਤੋਂ ਮੰਗਾਦੀ ਗਈ ਹੈ ਸਪੈਸ਼ਲ ਕਿ ਇਹ ਇੱਥੇ ਹੱਲਾ ਗੁੱਲਾ ਕਰੋ। ਇੱਥੇ ਪੈਰਾਮਿਲਟਰੀ ਫੋਰਸ ਸਾਰੀ ਬਾਈ ਹਰਿਆਣੇ ਦੇ ਕੋਈ ਨਹੀਂ ਹੈ ਇੱਥੇ।
ਜਿਹੜਾ ਪੈਰਾਮਿਲਟਰੀ ਵਾਲੇ ਮੰਗਾਏ ਨੇ,
ਜਿਹੜੇ ਹਰਿਆਣੇ ਦੀ ਫੋਰਸ ਹੈ, ਤੁਸੀਂ ਜਾ ਕੇ ਹੁਣੀ ਕੁਆਲਿਟੀ ਚੈੱਕ ਕਰੋ, ਸਾਰੀ ਪਿੱਛੇ ਲਾਈ ਗਈ ਹੈ। ਗੁਜਰਾਤ ਤੋਂ ਸਪੈਸ਼ਲ ਮੋਦੀ ਨੇ ਆਰਐਸਐਸ ਦੇ ਬੰਦੇ ਵਿੱਚ ਇਹਦੇ ਵਿੱਚ ਮਿਲੇ ਆ।
ਇਹਨਾਂ ਨੇ ਗਲਤ ਹੈ।
ਹੁਣੀ ਜਾ ਕੇ ਦੇਖੋ, ਜਿਹੜੇ ਵਰਦੀ ਤੋਂ ਬਿਨਾਂ ਵਿੱਚ ਕੱਲ ਗੋਲੀ ਮਾਰਦਾ ਮੁੰਡਾ ਇੱਕ ਦੇਖਿਆ ਜਿਹਦੇ ਵਰਦੀ ਵੀ ਨਹੀਂ ਪਾਈ ਹੋਈ ਸੀ ਵਰਦੀ, ਉਹ ਦੇਖ ਲਓ, ਉਹਨਾਂ ਦੇ ਵਿੱਚ ਇਹੋ ਜਿਹੇ ਬੰਦੇ ਛੱਡੇ ਹੋਏ ਆ ਜਿਨ੍ਹਾਂ ਦੇ ਦੂਜੀਆਂ ਜੈਕਟਾਂ, ਚਿੱਟੀ ਜੈਕਟਾਂ ਉਹਨਾਂ ਦੇ, ਉਹ ਆਰਐਸਐਸ ਦੇ ਇਹਨਾਂ ਨੇ ਵਿੱਚ ਘੁਸਪੈਠ ਕਰ ਲਈ ਹੈ। ਇਹ ਬਹੁਤ ਜ਼ਿਆਦਾ ਆਪਣੇ ਵਾਸਤੇ ਖਤਰਨਾਕ ਹੈ ਕਿਉਂਕਿ ਇੱਥੇ ਵੀ ਆਰਐਸਐਸ ਦੇ ਬੰਦੇ ਨੇ ਵਿੱਚ ਕੁਝ ਛੱਡਤੇ ਜਿਹੜੇ ਕਹਿੰਦੇ ਪੱਥਰ ਮਾਰਦੇ ਆ ਸਾਨੂੰ ਵੀਰ ਜੀ।
ਮਤਲਬ ਜਾਣ ਕੇ ਹੁਣ ਐਵੇਂ ਜਿਵੇਂ ਆਪਾਂ ਖੜੇ ਆ, ਹੁਣ ਅੱਗੇ ਤਾਂ ਕੋਈ ਜਾ ਨਹੀਂ ਰਿਹਾ ਹਨਾ, ਹੁਣ ਇਹ ਕੋਈ ਇਹ ਨਹੀਂ ਪਤਾ ਵੀ ਉਹ ਭੜਕਾਉਣ ਦੇ ਲਈ ਕੋਈ ਇੱਕ ਅੱਧਾ ਗੋਲਾ ਛੱਡ ਦੇਣ, ਜਦੋਂ ਗੋਲਾ ਆ ਕੇ ਗਿਰਿਆ ਤੇ ਫਿਰ ਭੜਕਣਾ ਹੀ ਆ ਯਾਰ।
ਹਾਂਜੀ ਹਾਂਜੀ ਹਾਂਜੀ, ਸੰਘ ਦੇ ਬੰਦੇ ਆ ਜੀ ਇਹ।
ਵੀਰ ਜੀ ਇਹਨਾਂ ਦੀ
ਸੰਘ ਦੇ ਬੰਦੇ ਆ, ਆਰਐਸਐਸ ਦੇ ਬੰਦੇ ਆ। ਇਹ ਜਿਹੜਾ ਜਵਾਨ ਆ ਨਾ, ਦੇਸ਼ ਦਾ ਜਵਾਨ, ਉਹਨੂੰ ਕੁੱਲ ਦੁਨੀਆ ਸਲੂਟ ਕਰਦੇ ਆ ਜੀ। ਪਰ ਇਹਨਾਂ ਨੇ ਜਵਾਨਾਂ ਨੂੰ ਵੀ ਕਲੰਕਿਤ ਕੀਤਾ, ਆਰਮੀ ਨੂੰ ਵੀ ਕਲੰਕਿਤ ਕੀਤਾ। ਇਹਨਾਂ ਨੇ ਹਿੰਦੁਸਤਾਨ ਤੇ ਚੀਨ ਦਾ ਬਾਰਡਰ ਬਣਾਤਾ। ਇਹਨਾਂ ਨੂੰ ਦੱਸਣਾ ਚਾਹੁੰਦੇ ਆ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਹੈ। ਅੱਜ ਦੀਪ ਸਿੱਧੂ ਗੱਲ ਬਾਈ ਦੀ ਗੱਲ ਵੀ ਯਾਦ ਆਉਂਦੀ ਹੈ, ਭੱਜਣ ਵਾਲੇ ਨੂੰ ਧਰਤੀ, ਉੱਡਣ ਵਾਲੇ ਨੂੰ ਅਸਮਾਨ, ਇਹ ਸਾਨੂੰ ਦੋਵੇਂ ਚਾਹੀਦੇ ਨੇ। ਜਿੱਥੇ ਵੀ ਮਿਲਣਗੇ, ਜਿਵੇਂ ਵੀ ਮਿਲਣਗੇ, ਅਸੀਂ ਛੱਡਣੇ ਥੋੜੇ ਆ। ਇਹ ਇੰਨੀ ਗੱਲ ਨੂੰ ਯਾਦ ਰੱਖਣਾ। ਜੇ
ਜੇ ਅੱਜ ਜੇ ਹੁੰਦਾ ਹੈ ਬਾਈ ਦੀਪ ਬਾਈ ਹੁੰਦਾ ਤੇ ਫਿਰ ਲੱਗਦਾ ਕਿ ਕੋਈ ਨਾ ਕੋਈ ਹੋਰ ਹੋ ਜਾਂਦਾ।
ਮੈਂ ਕਹਿੰਦਾ ਬਾਈ ਧੱਜੀਆਂ ਉਡਾਉਂਦੇ ਇਹਨਾਂ ਦੀਆਂ ਧੱਜੀਆਂ, ਕਿਉਂਕਿ ਜਦੋਂ ਵੀ ਕੌਮ ਨੂੰ ਆਗੂ ਦਿੱਤੇ ਐ, ਕੌਮ ਨੇ ਆਗੂਆਂ ਦੀ ਕਦਰ ਨਹੀਂ ਕਰੀ। ਵੱਡੇ ਵੱਡੇ ਭੋਗਾਂ ਤੇ ਇਕੱਠ ਕਰ ਲਏ, ਸ਼ਰਧਾਂਜਲੀਆਂ ਦੇਤੀਆਂ, ਜਿਉਂਦਿਆਂ ਨੂੰ ਗਵਾ ਲਿਆ ਵੀਰ ਜੀ, ਜਿਉਂਦਿਆਂ ਨੂੰ ਪੁੱਛਿਆ ਨਹੀਂ।
ਪੁੱਛਿਆ ਨਹੀਂ ਜਿਉਂਦਿਆਂ ਨੂੰ ਬਾਅਦ ਚੋਂ।
ਪਰ ਸਾਡੇ ਕੋਲੇ ਉਹ ਗੁਰੂ ਦੇ ਸ਼ਾਸਤਰ, ਗੁਰੂ ਦੇ ਜੁਗਾੜ, ਉਹ ਸਾਰਾ ਕੁਝ ਹੈ ਜੀ। ਬਸ ਇੱਕ ਆਗੂਆਂ ਦੇ ਐਲਾਨ ਦੀ ਦੇਰ ਹੈ। ਸਾਨੂੰ ਹੁਣ ਸੱਟਾਂ ਸੁੱਟਾਂ ਇਹਨਾਂ ਤੋਂ ਖਾਣ ਦੀ ਲੋੜ ਨਹੀਂ। ਹੁਣ ਇਹਨਾਂ ਨੂੰ ਦੂਜੇ ਤਰੀਕੇ ਨਾਲ ਭਜਾਵਾਂਗੇ। ਜਿਵੇਂ ਰੋੜਾ ਵੱਜ ਤੋਂ ਡੂਮਣੇ ਮਖਿਆਲ ਦੀਆਂ ਮੱਖੀਆਂ ਭੱਜਦੀਆਂ ਨੇ, ਅਸੀਂ ਰੋੜਾ ਨਹੀਂ ਮਾਰਨਾ, ਬਸ ਥੋੜਾ ਜਿਹਾ ਨੀਤਾ ਬੂਟੀ ਦੇਣੀ ਇਹਨਾਂ ਨੂੰ। ਜਦੋਂ
ਬਾਈ ਆਪਣੇ ਅਣਖ ਦਾ ਸਵਾਲ ਹੈ ਪੰਜਾਬ ਦੀ,
ਇੱਕ ਮਿੰਟ ਆਪਾਂ ਗੱਲ ਵੀ ਕਰਦੇ ਹਾਂ, ਤੂੰ ਨਿਸ਼ਾਨ ਉੱਪਰ ਵੀ ਦਿਖਾ ਦਿਓ ਕਿ ਬਾਈ ਨੇ ਪਤੰਗ ਫੇਰ ਆ ਜਿਹੜਾ ਅੱਜ ਚੜਾਇਆ, ਵੀ ਜੇ ਡਰੋਨ ਆਇਆ ਤਾਂ ਪਹਿਲਾਂ ਹੀ ਡਰੋਨ ਦੀ ਕਹਿ ਦਿਆ ਵੀ ਪਤੰਗ ਚੜ੍ਹਦੇ ਨੇ।
ਇਹ ਪੰਜਾਬ ਦੀ ਅਣਖ ਦਾ ਸਵਾਲ ਹੈ। ਦੇਖੋ, ਮੇਰੇ ਪਰਸੋਂ ਡੈਡੀ ਦੀ ਡੈਥ ਹੋ ਗਈ, ਫਾਦਰ ਦੀ, ਉਹਨਾਂ ਦੀ ਇਹ ਨੇੜੇ ਪਿੰਡ ਹੈ ਮੇਰਾ, ਉਦੋਂ ਹੀ ਉਹਨਾਂ ਦੀ ਹਾਂ ਉਹਦੇ ਸੰਸਕਾਰ ਤੋਂ ਬਾਅਦ ਉਦੋਂ ਹੀ ਇੱਥੇ ਆ ਗਿਆ ਕਿਉਂਕਿ ਮੇਰੀ ਅਣਖ ਇਹ ਕਹਿੰਦੀ ਹੈ ਵੀ ਕੋਈ ਗੱਲ ਨਹੀਂ, ਉਹਨਾਂ ਦਾ ਜੋ ਉਹਨਾਂ ਨੇ ਤਾਂ ਆਪਣਾ ਸਾਰਾ ਕੁਝ ਕਰ ਲਿਆ, ਬਜ਼ੁਰਗ ਹੋ ਗਏ ਸੀ, ਚਲੋ ਇਹ ਤਾਂ ਨਹੀਂ ਹੈ, ਸਾਡੇ ਅਣਖ ਦਾ ਸਵਾਲ ਹੈ, ਕਿਉਂਕਿ ਜੇ ਇੱਥੇ ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਮਦਨਪੁਰ ਮੇਰਾ ਵੀਰ ਜੀ ਪਿੰਡ ਹੈ।
ਤੁਹਾਡੇ ਪਿਤਾ ਜੀ ਦੀ ਡੈਥ ਹੋਈ ਆ, ਕੀ ਨਾਂ ਆ ਬ੍ਰਦਰ ਤੁਹਾਡਾ, ਕਿੱਥੇ, ਕਿਹੜਾ ਪਿੰਡ?
ਕੱਲ ਸਿੰਘ ਉਹਨਾਂ ਦੇ ਫੁੱਲ ਮਦਨਪੁਰ ਇੱਥੇ ਸ਼ੰਭੂ ਬਾਰਡਰ ਦੇ ਨੇੜੇ ਹੀ ਹੈ ਮਦਨਪੁਰ।
ਫਾਜ਼ਿਲਪੁਰ ਇਹ ਪੰਜਾਬ ਚ ਪੈਂਦਾ, ਹਰਿਆਣੇ ਚ?
ਹਾਂ, ਪੰਜਾਬ 'ਚ ਪੈਂਦਾ ਵੀਰ ਜੀ।
ਮਦਨਪੁਰ ਨਹੀਂ, ਵੈਸੇ ਪੰਜਾਬ ਚ ਪੈਂਦਾ।
ਮੈਂ ਡੱਲੇਵਾਲ ਸਾਹਿਬ ਨਾਲ ਰਹਿਣਾ, ਠੀਕ ਹੈ। ਮੈਂ ਉਹਨਾਂ ਨੂੰ ਉਹ ਹੈ ਕਿ ਮੈਂ ਉਹਨਾਂ ਨੂੰ ਜਦ ਹੀ ਮਿਲ ਕੇ ਗਿਆ ਤੇ ਡੱਲੇਵਾਲ ਸਾਹਿਬ ਉਦੋਂ ਹੀ ਮੇਰੇ ਕੋਲ ਪਹੁੰਚੇ ਆ ਵੀ ਹਰਪ੍ਰੀਤ, ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਹੈ, ਤੂੰ ਚੱਲ। ਮੇਰੇ ਸਿਰ ਤੇ ਪੂਰਾ ਹੱਥ ਹੈ ਉਹਨਾਂ ਦਾ।
ਪਰ ਜਦੋਂ ਪਰਿਵਾਰ ਚ ਇਦਾਂ ਚਲੇ ਜਾਂਦਾ, ਬਹੁਤ ਰਸਮਾਂ ਹੁੰਦੀਆਂ ਨੇ ਫਿਰ ਪੂਰੀਆਂ, ਉਹ ਕਿੱਦਾਂ ਕਰਨੀਆਂ? ਫੁੱਲਾਂ ਦਾ ਰਸਮ ਬਹੁਤ ਹੁੰਦੀ ਹੈ।
ਕੋਈ ਗੱਲ ਨਹੀਂ, ਸਾਨੂੰ ਤਾਂ ਰਸਮ ਸੱਚੀ ਸ਼ਰਧਾਂਜਲੀ ਉਹੀ ਹੋਏਗੀ ਜੇ ਅਸੀਂ ਇਹ ਮੋਰਚਾ ਜਿੱਤਾਂਗੇ, ਨਹੀਂ ਉਸ ਤੋਂ ਬਿਨਾਂ ਕੋਈ ਸੱਚੀ ਸ਼ਰਧਾਂਜਲੀ ਨਹੀਂ ਹੋਏਗੀ, ਕਿਉਂਕਿ ਇਹ ਸਾਡੀ ਅਣਖ ਦਾ ਸਵਾਲ ਹੈ, ਹਰੇਕ ਦੀ ਪੱਗ ਦਾ ਸਵਾਲ ਹੈ। ਕਿਉਂ ਜੇ ਅੱਜ ਆਪਾਂ ਝਿਜਕ ਗਏ ਇੱਥੇ ਤਾਂ ਸਾਰੀ ਉਮਰ ਵਾਸਤੇ ਝਿਜਕ ਗਏ ਇੱਥੇ।
ਸੋ ਇਹ ਤੋਂ ਵੱਡੀ ਤਸਵੀਰ ਹੋਰ ਕਿਹੜੀ ਹੋਊਗੀ ਜੀ ਕਿ ਬਾਈ ਦੇ ਪਿਤਾ ਜੀ ਨੇ, ਡੈਡੀ ਜੀ, ਉਹ ਪਰਸੋਂ ਕਹਿੰਦੇ ਗੁਜ਼ਰੇ ਨੇ, ਪਰ ਅੱਜ ਇਹ ਨੌਜਵਾਨ ਇੱਥੇ ਖੜਾ, ਨੇੜੇ ਮਦਨਪੁਰ ਪਿੰਡ ਨਾਲ ਬਾਈ ਦੱਸ ਰਿਹਾ। ਸੋ ਇਸ ਤਰੀਕੇ ਦੇ ਨੌਜਵਾਨ ਇੱਥੇ ਆਏ ਹੋਏ ਨੇ ਤਮਾਮ, ਹਰ ਇੱਕ ਤਰੀਕੇ ਦਾ ਜਜ਼ਬਾ ਇਹਨਾਂ ਪੰਜਾਬੀਆਂ ਦੇ ਵਿੱਚ ਹੈ, ਨਾਲ ਹਰਿਆਣੇ ਦੇ ਕਿਸਾਨ ਤੇ ਵੀਰ ਨੇ ਉਹ ਵੀ ਮੌਜੂਦ ਨੇ। ਸੋ ਇਸ ਤਰੀਕੇ ਦੀ ਇਹ ਤਸਵੀਰ ਹੈ, ਤੁਹਾਨੂੰ ਲਗਾਤਾਰ ਅਸੀਂ ਦਿਖਾਉਂਦੇ ਰਹਾਂਗੇ। ਫਿਲਹਾਲ ਪਤੰਗ ਫੇਰ ਤੋਂ ਚੜਾ ਦਿੱਤਾ ਆ। ਕੱਲ ਪਤੰਗ ਨੇ ਹੀ ਪੰਜਾਬੀਆਂ ਦੇ ਨੇ, ਕਿਸਾਨਾਂ ਦੇ ਪਤੰਗ ਨੇ ਕਮਾਲ ਕੀਤੀ ਸੀ। ਸੋ ਅੱਜ ਅਸੀਂ ਦੇਖ ਸਕਦੇ ਹਾਂ ਕਿ ਉਧਰੋਂ ਕੋਈ ਡਰੋਨ ਨਹੀਂ ਆ ਰਿਹਾ ਹਜੇ ਤੱਕ। ਸੋ ਮਾਹੌਲ ਹਜੇ ਤੱਕ ਸ਼ਾਂਤਮਈ ਹੈ ਤੇ ਪਰ ਗੱਲ ਇਹ ਵੀ ਹੈ ਕਿ ਜਿਵੇਂ ਜਿਵੇਂ ਦੁਪਹਿਰ ਹੁੰਦੀ ਹੈ ਉਦੋਂ ਉਦੋਂ ਸ਼ਾਇਦ ਇਹ ਹੈ ਕਿ ਇੱਧਰ ਤਾਂ ਕਿਸਾਨ ਠੀਕ ਖੜੇ ਨੇ ਤੇ ਉਧਰੋਂ ਕੋਈ ਗੈਸ ਦਾ ਗੋਲਾ ਨਾ ਛੱਡਿਆ ਜਾਵੇ ਕਿ ਜਾਣ ਕੇ ਭੜਕਾਇਆ ਜਾਵੇ। ਪਰ ਕਿਸਾਨ ਕਹਿ ਰਹੇ ਨੇ ਸਾਰੇ ਕਿ ਆਗੂਆਂ ਦੇ ਵੱਲੋਂ 5 ਤਰੀਕ ਦਾ, ਮਾਫ ਕਰਨਾ, ਕਿ 5 ਵਜੇ ਦਾ ਸ਼ਾਮ ਦਾ ਟਾਈਮ ਦਿੱਤਾ ਗਿਆ ਕਿ 5 ਵਜੇ ਅੱਜ ਮੀਟਿੰਗ ਹੈ। ਮੀਟਿੰਗ ਦੇਖ ਲਈਏ ਕੀ ਕਹਿੰਦੀ ਹੈ ਸਰਕਾਰ, ਜੇ ਉਹਦੇ 'ਚ ਹੱਲ ਨਿਕਲਦਾ ਠੀਕ ਹੈ, ਨਹੀਂ ਤਾਂ ਫਿਰ ਹੋਰ ਜਿਹੜੀ ਅੱਗੇ ਵਧਣ ਦੀ ਜਿਹੜੀ ਕਾਲ ਆ ਉਹ ਫੇਰ ਦਿੱਤੀ ਜਾਏਗੀ। ਪਰ ਅੱਜ ਦਾ ਜਿਹੜਾ ਤੀਸਰਾ ਦਿਨ ਹੈ, ਇਹ ਮੰਨਿਆ ਜਾ ਰਿਹਾ ਕਿ ਅੱਜ ਸ਼ਾਂਤਮਈ ਇਹ ਦਿਨ ਰਹਿ ਸਕਦਾ, ਕਿਉਂਕਿ ਅੱਜ ਜਿਹੜੀ ਮੀਟਿੰਗ ਆ ਸ਼ਾਮ ਨੂੰ, ਉਹ ਦੇਰ ਰਾਤ ਤੱਕ ਚੰਡੀਗੜ੍ਹ ਦੇ ਵਿੱਚ ਕਿਸਾਨ ਆਗੂਆਂ ਤੇ ਕੇਂਦਰੀ ਵਜ਼ੀਰਾਂ ਦੀ ਚੱਲ ਸਕਦੀ ਹੈ। ਕੈਮਰਾ ਪਰਸਨ ਨਿਸ਼ਾਨ ਸਿੰਘ ਦੇ ਨਾਲ ਮੈਂ ਰਾਵਰਿੰਦਰ ਸਿੰਘ ਬੈਨੀਪਾਲ, on air Shambhu border.